Pakistan ਔਰ ਸਾਊਦੀ ਅਰਬ ਵਿਚਕਾਰ ਹੋਣ ਵਾਲੇ ਡਿਫੈਂਸ ਸਮਝੌਤੇ ਤੋਂ ਬਾਅਦ ਪਾਕਿਸਤਾਨ ਪੀਪਲਜ਼ ਪਾਰਟੀ ਚੁੱਪ ਸੀਗੀ। ਇਹਦੀ ਵਜ੍ਹਾ ਸ਼ਾਇਦ ਇਹ ਸੀ ਕਿ ਪਾਕਿਸਤਾਨ ਪੀਪਲਜ਼ ਪਾਰਟੀ ਦਿਲੋਂ ਈਰਾਨ ਦੀ ਜ਼ਰਾ ਹਮਦਰਦੀ ਰੱਖਦੀ ਹੈ। ਪਰ ਹੁਣ ਬਿਲਾਵਲ ਜ਼ਰਦਾਰੀ ਹੋਣਾਂ ਦਾ ਬਿਆਨ ਸਾਹਮਣੇ ਆਇਆ, ਜਿਹਦੇ 'ਚ ਉਹਨਾਂ ਨੇ ਆਖਿਆ ਕਿ ਪਾਕਿਸਤਾਨ ਤੇ ਸਾਊਦੀ ਅਰਬ ਵਿਚਕਾਰ ਹੋਣ ਵਾਲਾ ਇਹ ਸਮਝੌਤਾ ਮੁਲਕੀ ਤਾਰੀਖ ਦਾ ਵੱਡਾ ਸਮਝੌਤਾ ਹੈ, ਅਸੀਂ ਇਹਦੀ ਪੂਰੀ ਹਮਾਇਤ ਕਰਨੇ ਹਾਂ ਔਰ ਇਹਨੂੰ ਦਿਲੋਂ ਕਬੂਲ ਕਰਨੇ ਹਾਂ। ਦੂਸਰੇ ਪਾਸੇ ਪਾਕਿਸਤਾਨੀ ਡਿਫੈਂਸ ਮਿਨਿਸਟਰ ਖ਼ਵਾਜਾ ਆਸਫ ਹੋਣਾਂ ਦਾ ਬੜਾ ਤਪਿਆ ਬਿਆਨ ਸਾਹਮਣੇ ਆਇਆ ਹੈ, ਜਿਹਦੇ 'ਚ ਉਹਨਾਂ ਨੂੰ ਜਦੋਂ ਇਹ ਪੁੱਛਿਆ ਗਿਆ ਕਿ ਇਸ ਸਮਝੌਤੇ ਦੇ ਤਹਿਤ ਸ਼ਰਤਾਂ ਜਾਂ ਸਹੂਲਤਾਂ ਕੀ ਨੇ, ਤੇ ਉਹਨਾਂ ਨੇ ਦੋ ਟੋਕ ਲਫ਼ਜ਼ਾਂ 'ਚ ਕਹਿ ਦਿੱਤਾ ਕਿ ਪਾਕਿਸਤਾਨੀ ਫੌਜ ਸਮੇਤ ਪਾਕਿਸਤਾਨੀ ਵੈਪਨਸ, ਇੱਥੇ ਤੱਕ ਕਿ ਪਾਕਿਸਤਾਨੀ ਅਟੋਮਿਕ ਵੈਪਨਸ ਨੇ ਜਿਹੜੇ, ਉਹ ਵੀ ਸਾਊਦੀ ਅਰਬ ਵਰਤ ਸਕਦਾ ਹੈ। ਪਾਕਿਸਤਾਨ ਦੇ ਅਟੋਮਿਕ ਵੈਪਨਸ ਜਾਂ ਅਸਾਸੇ ਨੇ ਜਿਹੜੇ, ਇਹਨਾਂ ਤੇ ਹੁਣ ਸਾਊਦੀ ਅਰਬ ਹੈ ਜਿਹੜਾ, ਉਹ ਓਨਾ ਹੀ ਹੱਕਦਾਰ ਹੈ ਜਿੰਨਾ ਪਾਕਿਸਤਾਨ ਹੈ। ਇਸ ਇੱਕ ਵੱਡੀ ਗੱਲਬਾਤ ਤੋਂ ਬਾਅਦ ਪਾਕਿਸਤਾਨ ਦੇ ਡਿਪਟੀ ਪ੍ਰਾਈਮ ਮਿਨਿਸਟਰ ਇਸਹਾਕ ਡਾਰ ਹੋਣਾਂ ਦਾ ਬਿਆਨ ਵੀ ਸਾਹਮਣੇ ਆਇਆ, ਜਿਹੜਾ ਖ਼ਵਾਜਾ ਆਸਫ ਦੇ ਪਿਛਲੇ ਬਿਆਨ ਦੇ ਨਾਲ ਰਲਦਾ, ਉਹ ਇਹ ਕਿ ਸਾਊਦੀ ਅਰਬ ਤੋਂ ਬਾਅਦ ਬਹੁਤ ਸਾਰੇ ਹੋਰ ਮੁਲਕ ਨੇ ਜਿਹੜੇ, ਉਹ ਵੀ ਪਾਕਿਸਤਾਨ ਦੇ ਨਾਲ ਇਹੋ ਜਿਹੇ ਡਿਫੈਂਸ ਸਮਝੌਤੇ ਨੇ ਜਿਹੜੇ, ਉਹ ਕਰਨ ਦੇ ਰੀਝਵੰਦ ਨੇ। ਪਾਕਿਸਤਾਨੀ ਡਿਪਟੀ ਪ੍ਰਾਈਮ ਮਿਨਿਸਟਰ ਇਸਹਾਕ ਡਾਰ ਹੋਣਾਂ ਦਾ ਆਖਣਾ ਹੈ ਕਿ ਬਹੁਤ ਸਾਰੇ ਮੁਲਕ ਹੈ ਨੇ ਔਰ ਉਹਨਾਂ ਦਾ ਨਾਂ ਆਉਣ ਵਾਲੇ ਵੇਲੇ ਦੇ ਵਿੱਚ ਦੱਸਾਂਗੇ, ਜਦਕਿ ਖ਼ਵਾਜਾ ਆਸਫ ਹੋਣੀਂ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਜੇ ਕੋਈ ਹੋਰ ਅਰਬ ਮੁਲਕ ਪਾਕਿਸਤਾਨ ਦੇ ਨਾਲ ਇਹੋ ਜਿਹਾ ਸਮਝੌਤਾ ਕਰਨਾ ਚਾਹੁੰਦੇ ਨੇ ਤੇ ਪਾਕਿਸਤਾਨ ਉਹਦੇ ਲਈ ਤਿਆਰ ਹੈ।